ਹਾਂਜੀ, ਜਦੋਂ ਵੀ ਕੋਈ ਵੀ ਹਾਦਸਾ ਵਾਪਰਦਾ ਕਿਸੇ ਕਲਾਕਾਰ ਨਾਲ ਜਾਂ ਕਿਸੇ ਸਿੰਗਰ ਜਾਂ ਐਕਟਰ ਨਾਲ, ਤਾਂ ਅਕਸਰ ਸਾਰੀ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਕੀ ਕਰਦੀ ਆ, ਜਿਹੜੇ ਵੱਡੇ ਵੱਡੇ ਕਲਾਕਾਰ ਹੁੰਦੇ ਨੇ ਉਹ ਕੀ ਆ, ਹਰ ਕੋਈ ਪੋਸਟ ਪਾ ਕੇ ਸ਼ੇਅਰ ਕਰਦਾ ਕਿ ਮੈਨੂੰ ਬਹੁਤ ਹਮਦਰਦੀ ਆ, ਮੈਨੂੰ ਬਹੁਤ ਸਿੰਪਥੀ ਆ। ਪਰ ਜਦੋਂ ਹੀ ਟਾਈਮ ਬੀਤ ਜਾਂਦਾ, ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਸਾਲ ਲੰਘ ਜਾਂਦਾ, ਤਾਂ ਕਿਸੇ ਨੂੰ ਕੋਈ ਨਹੀਂ ਪੁੱਛਦਾ, ਨਾ ਹੀ ਉਸਦੇ ਪਰਿਵਾਰ ਨੂੰ, ਤੇ ਉਸ ਬੰਦੇ ਨੂੰ ਤਾਂ ਕਿਸੇ ਨੇ ਪੁੱਛਣਾ ਹੀ ਕੀ। ਤਾਂ ਗੱਲ ਮੈਂ ਜਿਹੜੀ ਅੱਜ ਕਰ ਰਿਹਾ ਰਾਜਵੀਰ ਜਵੰਦੇ ਦਾ, ਤੁਹਾਨੂੰ ਪਤਾ ਹੈ ਜੋ ਕਿ accident ਹੋਇਆ ਹੈ ਕੁਝ ਦਿਨ ਪਹਿਲਾਂ, ਤੇ ਉਹਨਾਂ ਦੀ ਹਾਲਾਤ ਵਿੱਚ ਥੋੜ੍ਹਾ ਜਿਹਾ ਹੀ ਸੁਧਾਰ ਹੈ, ਬਹੁਤਾ ਜ਼ਿਆਦਾ ਨਹੀਂ ਕੋਈ। ਤਾਂ ਜੋ ਡਾਕਟਰਾਂ ਦੀਆਂ ਰਿਪੋਰਟਾਂ ਉਹਨਾਂ ਦੇ ਅਨੁਸਾਰ ਉਹ ਕੀ ਆ, ਬੈੱਡ ਰੈਸਟ ਹੀ ਉਹਨਾਂ ਨੂੰ ਕਰਨੀ ਪੈਣੀ ਆ ਸਾਰੀ ਉਮਰ। ਜਿਹੜੀ ਉਹਨਾਂ ਦੇ ਰੀੜ੍ਹ ਦੀ ਹੱਡੀ 'ਤੇ ਸੱਟਾਂ ਨੇ ਜਾਂ ਉਹਨਾਂ ਦੇ ਸਿਰ 'ਚ ਸੱਟਾਂ ਨੇ, ਉਹ ਬਹੁਤ ਹੀ ਗੰਭੀਰ ਨੇ। ਤਾਂ ਇੱਥੋਂ ਇਹ ਤਾਂ ਪਤਾ ਲੱਗਦਾ ਕਿ ਉਹ ਬੰਦਾ ਹੁਣ ਗਾਇਕੀ ਨਹੀਂ ਕਰ ਸਕਦਾ, ਕੋਈ ਕੰਮ ਨਹੀਂ ਕਰ ਸਕਦਾ ਆਪਣੀ ਅੱਗੇ ਵਾਲੀ ਲਾਈਫ ਵਿੱਚ। ਤਾਂ ਜਿਵੇਂ ਤੁਹਾਨੂੰ ਪਤਾ ਹੈ ਪਿੱਛੇ ਸਿੱਧੂ ਮੂਸੇਵਾਲੇ ਦਾ ਜੋ ਵੀ ਉਹਨਾਂ ਨਾਲ ਜੋ ਹੋਇਆ, ਤਾਂ ਉੱਦਾਂ ਦਾ ਹੀ ਜਿਹੜਾ ਰਾਜਵੀਰ ਜਵੰਦੇ ਨਾਲ ਨਾ ਹੋਵੇ। ਤਾਂ ਇਸ ਲਈ ਅੱਜ ਦੀ ਜਿਹੜੀ video ਆ, ਇਹ ਜਿੰਨੇ ਵੀ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ ਜਾਂ ਸਿੰਗਰ ਨੇ, ਜੋ ਵੀ ਆ, ਐਕਟਰ ਨੇ, ਹੀਰੋ ਨੇ, ਹੀਰੋਇਨਾਂ ਨੇ, ਤਾਂ ਉਹਨਾਂ ਲਈ ਅੱਜ ਦੀ video ਆ ਕਿ ਆਪਾਂ ਅਕਸਰ ਆ ਜਿਹੜੇ ਕਿ ਸਟੇਟਸ ਲਾਉਂਦੇ ਆ, ਸਟੋਰੀਆਂ ਪਾਉਂਦੇ ਆ, ਰੀਲਾਂ ਪਾਉਂਦੇ ਆ। ਇਹਨਾਂ ਰੀਲਾਂ ਦਾ ਮਤਲਬ ਚਲੋ ਕਿਤੇ ਨਾ ਕਿਤੇ ਬੰਦੇ ਨਾਲ ਆਪਾਂ ਹਮਦਰਦੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਉਹ ਇਮੋਸ਼ਨਲੀ ਬੰਦਾ ਕੀ ਆ, ਉਸਨੂੰ ਸਪੋਰਟ ਮਿਲਦੀ ਆ ਇਮੋਸ਼ਨਲ। ਪਰ ਆਪਾਂ ਕੀ ਆ, ਚਾਰ ਪੰਜ ਮਹੀਨਿਆਂ ਬਾਅਦ ਉਸਦੇ ਪਰਿਵਾਰ ਨੂੰ ਨਾ ਜਾ ਕੇ ਪੁੱਛੀਏ, ਉਸ ਬੰਦੇ ਨੂੰ ਨਾ ਜਾ ਕੇ ਪੁੱਛੀਏ, ਤਾਂ ਹੁਣ ਇਹ ਚੀਜ਼ਾਂ ਕਰੀਆਂ ਦਾ ਕੋਈ ਫਾਇਦਾ ਨਹੀਂ। ਤਾਂ ਜੇ ਆਪਾਂ ਫਿਊਚਰ ਵਿੱਚ ਵੀ ਉਸ ਬੰਦੇ ਦਾ ਹੱਥ ਫੜੀਏ, ਉਸ ਨੂੰ ਕੀ ਆ, ਉਸਦੇ ਪਰਿਵਾਰ ਨੂੰ ਜੋ ਚਾਹੀਦਾ ਉਹਨੂੰ ਦੇਈਏ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਉਹਨੂੰ ਜਾ ਕੇ ਪੈਸੇ ਦਿਓ, ਕਿਉਂਕਿ ਜਿਹੜੇ ਹਿਸਾਬ ਨਾਲ ਬੰਦੇ ਦੇ ਹਾਲਾਤ ਸੀਗੇ, ਗਾਇਕੀ ਵਧੀਆ ਸੀਗੀ, ਵਧੀਆ ਚੱਲਿਆ ਬੰਦਾ, ਤੇ ਇੰਨੀ ਕੁ ਪ੍ਰੋਪਰਟੀ ਬਣਾਈ ਹੋਣੀ ਆ ਕਿ ਉਹ ਬੰਦਾ ਜਿਹੜੀ ਆਪਣੀ ਗਾਂਹ ਵਾਲੀ ਲਾਈਫ ਹੈ ਉਹ ਉਹਦਾ ਗੁਜ਼ਾਰਾ ਕਰ ਸਕਦਾ। ਪਰ ਤੁਹਾਨੂੰ ਪਤਾ ਜਿਵੇਂ ਸਿੱਧੂ ਮੂਸੇਵਾਲੇ ਦੀ ਫੈਮਿਲੀ ਦੇ ਨਾਲ ਅੱਜ ਕੱਲ੍ਹ ਕੀ ਹੈ, ਇੱਕ ਦੋ ਗਾਇਕਾਂ ਨੂੰ ਛੱਡ ਕੇ ਹੋਰ ਕੋਈ ਨਹੀਂ ਖੜਿਆ, ਕੋਈ ਉਸਦੇ ਇਨਸਾਫ ਵਿੱਚ ਕੋਈ ਪੋਸਟ ਨਹੀਂ ਪਾ ਰਿਹਾ, ਕੋਈ ਰੀਲ ਨਹੀਂ ਪਾ ਰਿਹਾ। ਤਾਂ ਉਹ ਓਨੀ ਦੇਰ ਹੀ ਸੀ ਜਿੰਨੀ ਦੇਰ ਕੀ ਆ ਦੋ ਤਿੰਨ ਮਹੀਨੇ ਉਹ ਘਟਨਾ ਕੀ ਆ ਚੱਲ ਰਹੀ ਸੀਗੀ। ਤਾਂ ਉਹੀ ਗੱਲ ਮੈਂ ਕਹਿ ਰਿਹਾ ਕਿ ਆਉਣ ਵਾਲੇ ਟਾਈਮ ਵਿੱਚ ਰਾਜਵੀਰ ਜਵੰਦੇ ਨਾਲ ਵੀ ਕੁਛ ਇੱਦਾਂ ਦਾ ਨਾ ਹੋਵੇ ਕਿ ਅੱਜ ਜਿਹੜੇ ਬੰਦੇ ਉਸਦੇ ਮਤਲਬ ਹਮਦਰਦੀ ਦੀਆਂ ਪੋਸਟਾਂ ਪਾ ਰਹੇ ਨੇ, ਜਿੰਨੇ ਵੀ ਕਲਾਕਾਰ ਨੇ ਜਾਂ ਜਿੰਨੇ ਵੀ ਐਕਟਰ ਨੇ, ਤਾਂ ਉਹ ਉਹਨਾਂ ਨੂੰ ਚਾਹੀਦਾ ਕਿ ਉਹ ਫਿਊਚਰ ਵਿੱਚ ਵੀ, ਸਾਲ ਬਾਅਦ ਵੀ ਜੇ ਉਸਦੇ ਪਰਿਵਾਰ ਨੂੰ ਕੋਈ ਲੋੜ ਹੈ, ਇਮੋਸ਼ਨਲ ਲੋੜ ਹੈ, ਇਮੋਸ਼ਨਲ ਸਪੋਰਟਸ ਸਪੋਰਟ ਦੀ ਲੋੜ ਹੈ, ਚਾਹੇ ਪੈਸਿਆਂ ਵੱਲ ਵੀ ਜੇ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਰਾਜਵੀਰ ਜਵੰਦੇ ਦਾ ਇਲਾਜ ਹੋਇਆ ਤਾਂ ਉਸ 'ਤੇ ਮੈਨੂੰ ਪਤਾ ਬਹੁਤ ਸਾਰੇ ਪੈਸੇ ਲੱਗ ਗਏ ਹੋਣੇ ਆ, ਤੇ ਫਿਊਚਰ ਵਿੱਚ ਵੀ ਉਸ 'ਤੇ ਕੀ ਆ ਪੈਸੇ ਲੱਗਦੇ ਰਹਿਣੇ ਆ, ਤਾਂ ਪੈਸਿਆਂ ਦੀ ਵੀ ਲੋੜ ਪੈ ਸਕਦੀ ਆ, ਇਮੋਸ਼ਨਲ ਸਪੋਰਟ ਵੀ ਜਿਹੜੀ ਉਹਨੂੰ ਕੀ ਆ ਚਾਹੀਦੀ ਹੋਣੀ ਆ। ਤਾਂ ਇੰਡਸਟਰੀ ਦੇ ਜਿਹੜੇ ਵੀ ਕਲਾਕਾਰ ਹੈ, ਜਿਨ੍ਹਾਂ ਨੇ ਹੁਣ ਤੱਕ ਬਹੁਤ ਸਾਰੇ ਪੰਜਾਬੀ ਕਲਾਕਾਰਾਂ ਦੀ ਮਦਦ ਕੀਤੀ ਹੈ, ਜਿੱਦਾਂ ਕਿ ਦਿਲਜੀਤ ਦੋਸਾਂਝ ਹੈ, ਮਨਕੀਰਤ ਔਲਖ ਹੈ ਤੇ ਇੱਦਾਂ ਦੇ ਹੋਰ ਕਾਫੀ ਨਾਮ ਨੇ, ਤਾਂ ਉਹਨਾਂ ਨੂੰ ਹੀ ਇਹ video ਆ ਜਿਹੜੀ ਤੁਸੀਂ ਅਪੀਲ ਹੀ ਹੈ ਇਸ video ਦੁਆਰਾ ਕਿ ਇਸ ਬੰਦੇ ਦੀ ਤੁਸੀਂ ਕੀ ਹੈ ਸਪੋਰਟ ਕਰਨਾ। ਮੈਂ ਇਸ ਵੀ ਇਹ video ਸਿਰਫ ਇਸ ਲਈ ਪਾ ਰਿਹਾ ਕਿ ਉਸ ਬੰਦੇ ਦੀ ਗਾਇਕੀ ਹੈ ਜਿਹੜੀ ਉਹ ਹੋਰ ਕਲਾਕਾਰਾਂ ਨਾਲੋਂ ਨਾ ਬਹੁਤ ਚੰਗੀ ਸੀਗੀ, ਵਧੀਆ ਗਾਉਂਦਾ ਸੀਗਾ, ਆਵਾਜ਼ ਵਧੀਆ ਸੀਗੀ, ਗਾਇਕੀ ਵਧੀਆ ਸੀ, ਲਿਖਦਾ ਵਧੀਆ ਸੀ। ਤਾਂ ਚਾਹੇ ਕਿਸੇ ਨੇ ਗਾਣੇ ਸੁਣੇ ਹੋਣ ਚਾਹੇ ਨਾ ਸੁਣੇ ਹੋਣ ਰਾਜਵੀਰ ਜਵੰਦਾ ਦੇ, ਪਰ ਉਸ ਬੰਦੇ ਦੀ ਕੀ ਆ, ਹਰ ਕਿਸੇ ਨੇ ਉਸ ਬੰਦੇ ਲਈ ਪ੍ਰੇ ਕੀਤੀ ਹੈ ਕਿ ਇਹ ਬੰਦਾ ਜਲਦੀ ਤੋਂ ਜਲਦੀ ਕੀ ਆ ਠੀਕ ਹੋ ਜੇ। ਤਾਂ ਜਿੱਦਾਂ ਦੀ ਵੀ ਮਤਲਬ ਹੁਣ ਤੱਕ ਕੀ ਆ ਮੈਡੀਕਲ ਦੀ ਜੋ ਵੀ ਰਿਪੋਰਟਾਂ ਆਈਆਂ ਨੇ, ਜੋ ਵੀ ਖਬਰਾਂ ਆਈਆਂ ਨੇ, ਉਹਦੇ ਵਿੱਚ ਕੀ ਆ ਕੁਛ ਕੁ ਹੱਦ ਤੱਕ ਹੀ ਜਿਹੜਾ ਸੁਧਾਰ ਆਇਆ, ਕੋਈ ਜ਼ਿਆਦਾ ਸੁਧਾਰ ਨਹੀਂ ਆਇਆ। ਤਾਂ ਫਿਊਚਰ ਵਿੱਚ ਜੇ ਹੋ ਸਕਿਆ ਤਾਂ ਉਸ ਬੰਦੇ ਦਾ ਹੱਥ ਹੈ ਜਿਹੜਾ ਜ਼ਰੂਰ ਫੜਿਓ।